ਆਪਾਂ ਗਏ ਘਰੇ, 2 ਦਿਨ ਹੋ ਗਏ ਗਏ ਸੀ ਸਰਹੰਦ। ਆਪਣੀ ਗੱਡੀਆਂ ਵੇਖ ਸਕਦੇ ਨੇ, ਸਜਾਈਆਂ ਹੋਈਆਂ। ਹੁਣ ਚਾਹ ਪੀਂਦੇ ਆ, ਟਾਈਮ ਹੋ ਗਿਆ 10 ਦਾ, ਬਹੁਤ ਠੰਡ ਲੱਗੀ ਜਾਂਦੀ ਹੈ। ਹੁਣ ਰੋਟੀ ਪਾਣੀ ਖਾਵਾਂਗੇ।
ਕਿੰਨੀ ਹੋ ਗਈ?
ਵੇਖ ਸਕਦੇ ਜੀ, ਟਿੱਕੀ ਟੀਮ ਹੀ ਹੋ ਜਾਂਦੀ ਸਾਡੀ। ਤੇ ਟਿੱਕੀ ਦੀ ਟਿੱਕੀਆਂ ਖਾਧੀਆਂ ਸੀਗੀਆਂ, ਟਿੱਕੀ ਟੀਮ ਕਹਿੰਦੇ ਤਾਂ ਕਰਕੇ।
ਜਗਦੰਬਾ।
ਇਹ ਜਗਦੰਬਾ ਵੀ ਹੈਗਾ ਇੱਕ ਸਾਡੇ ਚ, ਜਗਦੰਬਾ ਖੜਾ ਹੈ ਜੀ।
ਇੱਕ ਪਾਰਲੇ ਜੀ।
ਪਾਰਲੇ ਜੀ।
ਇੱਕ ਕਾਲੀ ਟੇਪ।
ਪਾਰਲੇ ਜੀ ਆ ਖੜਾ ਹੈ ਜੀ, ਕਾਲੀ ਟੇਪ ਆ ਖੜੀ ਹੈ ਜੀ। ਠੀਕ ਹੈ ਜੀ।
ਟਿੱਕੀ।
ਬਾਕੀ
ਗਲਾਈ ਦੇ ਸਿਰ ਵਾਲਾ।
ਟਿੱਕੀ ਖੜੀ ਹੈ ਸਾਡੀ ਟਿੱਕੀ।
ਗਲਾਈ ਦੇ
ਟਿੱਕੀ ਖਾਸ ਹੈ,
ਟਿੱਕੀ ਖਾਸ, ਟਿੱਕੀ ਖਾਸ। ਫਿਰ ਕਹਿੰਦੇ ਨੇ ਟਿੱਕੀ ਟੀ।
ਹੋ ਚੁੱਕੀ ਹੈ।
ਸਾਰੇ ਬੋਲੋ, ਟਿੱਕੀ
ਟੀ।
ਜਗਦੰਬਾ ਛਾਤੀ ਲਮਕ ਕੇ ਚੱਲ ਬੈਠਾ।
ਉਹਨੇ ਪੁਲਿਸ ਵਾਲੇ ਮੌਕੇ ਤੋਂ ਨਹੀਂ ਕਰਨਾ, ਬਾਤ ਕੇ ਰੋ ਗਈ ਅਸੀਂ। ਆ ਨਹੀਂ ਭਾਜੋਗੇ।
ਨਹੀਂ, ਗੱਲ ਸੁਣ, ਉਹ ਤੇ ਉਹਦੇ ਲਈ ਕੀ ਆਂਦਾ ਵੀ ਭਾਜੋਗੇ, ਭਾਜੋਗੇ। ਮੈਂ ਕਿਹਾ ਭਜਣਾ ਹੁੰਦਾ ਤਾਂ।
ਆ ਗਏ ਸਰਹੰਦ, 2 ਦਿਨ ਹੋ ਗਏ, ਅੱਜ ਮੁੜੇ ਆ, ਚਾਹ ਪਾਣੀ ਪੀਂਦੇ ਆ। ਵੇਖੋ ਮੁੰਡੇ ਆ ਲਏ ਜੀ ਮਾੜਾ ਮੋਟਾ ਸਮਾਨ, ਤੇ ਸੋਹਣਾ ਲੱਗੇ ਤੇ ਦੱਸਿਓ। ਆਹ ਹੈਗਾ ਜੀ ਭਾਣਜੇ ਵਾਸਤੇ, ਆਹ ਹੈਗਾ ਭਾਣਜੇ ਵਾਸਤੇ, ਭਾਣਜੀ ਸੁੱਤੀ ਪਈ ਨਿੱਕੀ ਜੀ ਹੈ, ਤੇ ਭਾਣਜਾ ਠੀਕ ਹੈ, ਉਹ ਤੁਹਾਨੂੰ ਫੋਟੋ ਲਾ ਦਾਂਗੇ, ਉਹ ਵੇਖ ਲਿਓ। ਲਿਆਂਦੇ ਕਿੱਥੋਂ?
ਫਤਿਹਗੜ੍ਹ ਸਾਹਿਬ। ਚੇਤਾ ਭੁੱਲ ਗਿਆ।
ਓਏ, ਚੇਤਾ ਨਹੀਂ ਭੁੱਲਿਆ, ਤੁਹਾਡੇ ਤੋਂ ਬੁਲਾਉਣਾ ਇਹ ਤੋਂ ਜੀ ਵੱਖਰਾ ਹੀ।
ਬੋਲਾ ਤਾਂ।
ਆਪਾਂ ਲਿਆਂਦੇ ਫਤਿਹਗੜ੍ਹ ਸਾਹਿਬ ਤੋਂ। ਇਹ ਮੁੰਡਾ ਉਹਦੇ ਕੋਲ ਲਿਆਂਦੇ, ਇਲਾਹਾਬਾਦ ਦਾ ਸੀਗਾ।
ਕੰਮ ਕਰਦਾ ਤੇਰੇ ਨਾਲ।
ਕੰਮ ਕੀਤਾ ਉਹਨੇ ਮੇਰੇ ਨਾਲ, ਉਹਦੇ ਕੋਲ ਲਿਆਂਦੇ ਨੇ। ਉਹ ਆਇਆ ਬੈਠਾ ਸੀ, ਉਹਨੇ ਲਾਏ ਨੇ ਸਾਡੀ ਫੈਕਟਰੀ ਸ਼ੈੱਡ, ਮੱਖਣ ਦੀ ਫੈਕਟਰੀ ਸ਼ੈੱਡ ਲਾਈ ਸੀ। ਸਿਕਲੀਗਰਾਂ ਦਾ ਮੁੰਡਾ, ਉਹਨੇ ਬਣਾਏ ਆ। ਵੇਖੋ, ਚੈੱਕ ਕਰ ਸਕਦੇ ਜੀ, ਸੋਹਣੇ ਨੇ।
ਕਿੰਨੇ ਲਿਆਂਦੇ?
ਆਪਾਂ ਚਾਰ ਲਿਆਂਦੇ, ਚਾਰ ਲਿਆਂਦੇ।
ਇਹਨਾਂ ਨੇ ਵੀ ਰੱਖਣੇ ਕਿ ਤੂੰ ਹੀ ਇਕੱਲੇ ਨੇ ਲਿਆਂਦੇ?
ਨਹੀਂ ਨਹੀਂ, ਆਪਣੇ ਸਾਰੇ ਟੀਮ ਦੇ।
ਅੱਛਾ।
ਟੀਮ ਆਪਣੀ ਵਿਖਾ ਸਕਦੇ ਜੀ, ਨਿੱਕੀ ਨਿੱਕੀ ਹੈ, ਵੱਡੀ ਵੱਡੀ ਕੋਈ ਇੱਥੇ ਜ਼ਿਆਦਾ ਹੈ ਨਹੀਂ ਗੱਲਬਾਤ। ਆਹ ਸਾਡਾ ਬੜਾ ਡਾਊਨ, ਇਹਨੂੰ ਫੜੋ ਵੀਰ ਜੀ। ਇਹ ਤੇ ਇਹ ਗੈਂਗਸਟਰ ਵਿਖਾਓ ਤੁਹਾਨੂੰ ਮੈਂ ਤਾਂ ਇਹਦੇ ਸ਼ਸਤਰ ਇਹਦੇ ਨਾਲ ਦੇ ਵੱਡੇ ਵੱਡੇ ਹਨ, ਇਹਦੇ ਜਿੱਡੇ ਜਿੱਡੇ ਹਨ, ਵੇਖੋ ਆਹ ਤੱਕ ਤਾਂ
ਥੱਲੇ ਲਾ ਵੀ ਦੇ।
ਥੱਲੇ ਲਾ ਦੀ।
ਥੱਲੇ ਪੈਰਾਂ 'ਚ ਨਹੀਂ ਲਾ ਵੀ।
ਇਹ ਦੇਖੋ, ਚਾਰ ਲਿਆਂਦੇ ਸੀ। ਹੁਣ ਤੁਹਾਨੂੰ ਕਿਹੜਾ ਸੋਹਣਾ ਲੱਗਿਆ ਚਾਰਾਂ ਚੋਂ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸਣਾ ਜ਼ਰੂਰ। ਆ ਵੇਖ, ਸਾਨੂੰ ਚਾਰਾਂ ਚੋਂ ਦੱਸਣਾ ਕਿਹੜਾ ਸੋਹਣਾ। ਸਤਿ ਸ੍ਰੀ ਅਕਾਲ।
ਵੱਡੀ ਸ੍ਰੀ ਸਾਹਿਬ।
ਅਕਾਲ ਕਰ ਦੋ। ਅਕਾਲ। ਸਤਿ ਸ੍ਰੀ ਅਕਾਲ।
ਇਹ ਵੀਰਾ ਲਾਓ।
ਟਿੱਕੀ ਟੀ, ਦੂਜਾ Bread T.
bread T. Parle G T.
Parle G T.
ਆ ਕਾਲੀ
ਉਹ ਜੇ ਬਿਸਕੁਟ ਦਾ ਪੈਕਟ ਹੋਣਾ ਨਿੱਕੇ ਬੈਗ ਵਿੱਚ।
ਉਹ ਫੱਕ ਗਿਆ ਸੀ ਬਿਸਕੁਟ।
ਅੱਡੇ ਤੇ ਖੜੇ ਖੜੇ ਖਾ ਗਏ।
ਉਹ ਪੁਲਿਸ ਵਾਲੇ ਛਾਤੀ ਮੁੱਕ ਝੱਲੀ ਖਲੋ।
ਬਲੌਗ ਕੇ ਜਾਂਦੇ ਇੱਥੋਂ ਮੁਕਤਸਰ ਨੇ ਟੱਪੇ ਤੇ ਫੋਨ ਬੰਦ ਚ ਕੀਤੇ।
ਨਹੀਂ।
ਚਾਰਜਰ ਸੀਗੇ ਮੋਟਰਸਾਈਕਲ ਦਾ ਚਾਰਜ ਇੱਕ ਲਓ, ਉਹ ਇੰਦਰ ਕਰਦਾ ਹੀ।
ਰਾਤੀ ਤੇਲ ਕਢਾਈ ਫਿਰ।
ਰਾਤੀ ਮੋਟਰਸਾਈਕਲ ਤੇ ਤੇਲ ਫੱਕੇ ਗਏ ਤਿੰਨਾਂ।
ਰਾਤੀ ਮੋਟਰਸਾਈਕਲ ਤੇ ਤੇਲ ਕੱਢੇ ਗਏ।
ਤਿੰਨਾਂ ਦੇ।
ਤਿੰਨਾਂ ਦੇ ਫੱਕੇ ਗਏ।
ਉਹ ਉੱਥੇ
ਨਹੀਂ ਤੇ ਤੂੰ 500 ਦਾ ਲਪਾਇਆ, ਠੀਕ ਹੈ, ਤੇ ਉੱਥੇ ਤੱਕ ਸਾਲਾ ਕੀ 2 ਲੀਟਰ 3 ਲੀਟਰ ਖਾਧਾ ਇਹਨੇ, ਮੇਰੇ ਵਾਲੇ ਤਿੰਨ ਜਣੇ ਨੇ, ਤੇ ਚੱਲ ਇਹਦੇ ਵਾਲੇ ਤਾਂ ਦੋ ਦਾ ਵੀ ਹੈ।
ਨਹੀਂ, ਉਹ ਫਿਰ ਉਹ ਤਾਂ ਫਿਰ
ਜਦੋਂ ਆਪਾਂ ਜਦੋਂ ਕੀ ਮੱਥਾ ਟੇਕਣ ਗਏ ਚਾਰੇ।
ਹਾਂ।
ਇੱਕ ਆਹ ਗਏ ਚੱਲ ਸਮਾਨ ਲੈਣ, ਦੂਜਾ ਆਉਣਾ।
ਨਾ, ਦੋਨੇ ਮੈਂ ਟਰਾਲੀ ਸੋਹਣੀ ਯਾਰ, ਉਹ ਤੂੰ ਨਹੀਂ।
ਨਹੀਂ, ਉੱਥੇ ਕੋਈ ਨਹੀਂ ਹੋਇਆ।
ਉੱਥੇ ਜਿੱਥੇ ਰਾਤ ਕੇ ਰਹੇ।
ਅੱਗੇ ਰਾਤੀ ਹੈ ਫਿਰ ਉਹ ਕਿਹੜਾ
ਤੇਲ ਆਪਾਂ ਮੈਂ ਰੱਖਣਾ ਯਾਰ।
ਵੀਰੇ, ਗੱਲ ਸੁਣ, ਆ ਬੇਲੀ ਟਰਾਲੀ ਤੇ ਵੜ ਗਿਆ, ਇਹਨੂੰ ਆਖਿਆ ਚੱਲ ਧਿਆਨ ਰੱਖੇ ਇਸ ਲਈਏ।
ਉੱਥੇ ਅਸੀਂ ਇਹ ਸੁੱਤਾ ਪਿਆ।
ਇਹ ਬੇਲੀ ਨਾ ਸੁੱਤਾ ਫਿਰ ਹਾਂ ਹੁਣ।
ਮੈਂ ਤਾਂ ਸੋਹਣੀ ਆ, ਮੈਨੂੰ ਨੀਂਦਰ ਆ ਗਈ।
ਦੂਜੇ ਟਰਾਲੀ 'ਚ ਵੜ ਕੇ ਨੇ ਯਾਰ ਨਾ ਸੁੱਤਾ ਪਿਆ।
ਉਹ ਮੈਂ ਨਾਲ ਕੱਲਾ ਹੀ ਕਰਨਾ, ਮੈਂ ਕਿਹਾ ਮੇਰੇ ਨਾਲ ਮੱਥਾ ਟੇਕ ਕੇ ਆਇਆ ਟਰਾਲੀ, ਤੂੰ ਕੀ ਕਰਦਾ? ਮੈਂ ਵੜ ਕੇ ਸੋਹਣੀ।
ਉਹਨਾਂ ਦੇ ਜੁੱਲੇ ਸੁੱਤਾ ਪਿਆ।
ਇਹ ਇਹਦੀ ਵੀਡੀਓ ਬਣਾਈ ਨੇ, ਇਹ ਉਲਟਾ ਇੱਕ ਦੂਜੇ ਨਾਂ ਰੱਖਿਆ, ਉਹ ਆਂਹਦੇ ਤੂੰ ਇਹਦੇ ਨਾਂ ਰੱਖ ਹੀ ਕਰ, ਉਹ ਉਲਟਾ ਵੀਡੀਓ ਬਣਾਉਣ ਲੱਗ ਪਏ। ਇਹ ਇਹਦੇ ਨਾਂ ਰੱਖੇ, ਤੈਨੂੰ ਦੱਸਾਂ ਮੈਂ। ਫਿਰ ਉਹ ਆਂਦਾ ਚੱਲ ਹੁਣ ਤੈਨੂੰ ਮੈਂ ਨਾਂ ਦੱਸਣਾ, ਤੂੰ ਹੁਣ ਨਾਂ ਰੱਖੀਂ। ਉਹਨੇ ਵੀ ਵੀਡੀਓ ਬਣਾਉਣ ਲੱਗ ਪਿਆ। ਇੱਕ ਦੂਜੇ ਦੇ ਨਾਂ ਇਹਦੇ ਕੋਲ ਖਾਂਦੇ।